ਸਤਿ ਸ਼੍ਰੀ ਅਕਾਲ ਦੋਸਤੋ, ਮੋਟੀਵੇਸ਼ਨ ਥਾਟ ਤੋਂ ਅੱਜ ਆਪਾਂ ਗੱਲ ਕਰਦੇ ਹਾਂ ਪਤੀ ਪਤਨੀ ਦੇ ਰਿਸ਼ਤੇ ਦੀ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਮਾਜ ਦੇ ਵਿੱਚ ਬਹੁਤ ਸਾਰੇ ਰਿਸ਼ਤਿਆਂ ਦੇ ਨਾਲ ਆਪਾਂ ਇੱਕ ਦੂਜੇ ਨਾਲ ਗੰਢੇ ਹੋਏ ਹਾਂ ਜਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਅਤੇ ਇਹਨਾਂ ਸਾਰੇ ਰਿਸ਼ਤਿਆਂ ਵਿੱਚੋਂ ਭਾਵੇਂ ਅਸੀਂ ਮਾਂ ਦੇ ਰਿਸ਼ਤੇ ਨੂੰ ਉੱਚ ਦਰਜਾ ਦਿੰਦੇ ਹਾਂ, ਪਰ ਇੱਕ ਹੋਰ ਰਿਸ਼ਤਾ ਜਿਸ ਨੂੰ ਅਸੀਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਨਿਭਾਉਂਦੇ ਰਹਿੰਦੇ ਹਾਂ ਅਤੇ ਆਖਰੀ ਸਾਹ ਵੀ ਇਸੇ ਰਿਸ਼ਤੇ ਦੇ ਲੇਖੇ ਲਾ ਦਿੰਦੇ ਹਾਂ, ਅਤੇ ਉਹ ਰਿਸ਼ਤਾ ਹੁੰਦਾ ਹੈ ਪਤੀ ਪਤਨੀ ਦਾ ਇੱਕ ਰਿਸ਼ਤਾ। ਸੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇਸੇ ਪਤੀ ਪਤਨੀ ਦੇ ਰਿਸ਼ਤੇ ਬਾਰੇ ਕਿ ਉਹ ਰਿਸ਼ਤਾ ਕਿਸ ਤਰ੍ਹਾਂ ਹੁੰਦਾ, ਕਿਸ ਤਰ੍ਹਾਂ ਚੱਲਦਾ ਹੈ, ਕਿਸ ਤਰ੍ਹਾਂ ਅਸੀਂ ਜਵਾਨੀ ਦੇ ਵਿੱਚ ਉਸ ਰਿਸ਼ਤੇ ਨੂੰ ਨਿਭਾਉਣ ਪ੍ਰਤੀ ਪੂਰੇ ਜਾਗਰੂਕ ਨਹੀਂ ਹੁੰਦੇ ਅਤੇ ਬੁਢਾਪੇ ਵਿੱਚ ਜਾ ਕੇ ਸਾਨੂੰ ਫਿਰ ਪਛਤਾਉਣਾ ਪੈਂਦਾ ਹੈ। ਸੋ ਦੋਸਤੋ, ਆਓ ਫਿਰ ਗੱਲ ਕਰਦੇ ਹਾਂ ਆਪਾਂ ਪਤੀ ਪਤਨੀ ਦੇ ਰਿਸ਼ਤੇ ਬਾਰੇ। ਜਦੋਂ ਕੋਈ ਵੀ ਨਵਾਂ ਰਿਸ਼ਤਾ ਪਤੀ ਪਤਨੀ ਦਾ ਜੁੜਦਾ ਹੈ ਤਾਂ ਨਵੇਂ ਨਵੇਂ ਰਿਸ਼ਤੇ ਵਿੱਚ ਉਹਨਾਂ ਦੇ ਵਿੱਚ ਮਨ ਮੁਟਾਵ ਜਾਂ ਟਕਰਾਵ ਹੋਣ ਦੀ ਸੰਭਾਵਨਾ ਤਕਰੀਬਨ ਹੁੰਦੀ ਹੈ, ਕਿਉਂਕਿ ਜਿਹੜੀ ਲੜਕੀ ਹੁੰਦੀ ਹੈ ਉਹ ਆਪਣਾ ਸਾਰਾ ਪਰਿਵਾਰ ਛੱਡ ਕੇ ਇੱਕ ਨਵੇਂ ਪਰਿਵਾਰ ਦੇ ਵਿੱਚ ਆ ਕੇ ਪੈਰ ਪਾਉਂਦੀ ਹੈ, ਤਾਂ ਉਸ ਨੂੰ ਉਸ ਪਰਿਵਾਰ ਦੇ ਵਿੱਚ ਐਡਜਸਟ ਹੋਣ ਲਈ ਕੁਝ ਸਮਾਂ ਤਾਂ ਲੱਗਦਾ ਹੈ, ਪਰ ਉਸ ਐਡਜਸਟ ਹੋਣ ਦੇ ਸਮੇਂ ਦੇ ਵਿੱਚ ਹੀ ਕਈ ਵਾਰ ਉਹਨਾਂ ਦੇ ਵਿੱਚ ਕਾਫੀ ਤਕਰਾਰ ਜਾਂ ਮਨਮੁਟਾਵ ਰਹਿੰਦਾ ਹੈ। ਤਾਂ ਉਹ ਜਿਹੜਾ ਮਨਮੁਟਾਵ ਨਵੇਂ ਰਿਸ਼ਤੇ ਦੇ ਵਿੱਚ ਉਹਨਾਂ ਵਿੱਚ ਆ ਜਾਂਦਾ ਹੈ, ਕਈ ਵਾਰੀ ਉਹ ਸਾਰੀ ਲਾਈਫ ਜਾਂ ਪੂਰੀ ਜ਼ਿੰਦਗੀ ਉਹ ਚੱਲਦਾ ਹੈ ਅਤੇ ਉਹਦਾ ਪ੍ਰਭਾਵ ਸਾਡੇ ਉਹ ਰਿਸ਼ਤੇ ਦੇ ਆਖਰੀ ਪਲਾਂ ਤੱਕ ਸਾਡੇ ਵਿੱਚ ਬਣਿਆ ਰਹਿੰਦਾ ਹੈ, ਅਤੇ ਉਹ ਮਨਮੁਟਾਵ ਕਈ ਵਾਰ ਤਲਾਕ ਦੀ ਵਜ੍ਹਾ ਬਣ ਜਾਂਦਾ। ਜਾਂ ਦੋਸਤੋ, ਇੱਕ ਆਪਾਂ ਹੋਰ ਵੀ ਗੱਲ ਕਰਦੇ ਹਾਂ ਕਿ ਜਦੋਂ ਆਪਾਂ ਵੇਖਦੇ ਹਾਂ ਪੁਰਾਣੇ ਲੋਕਾਂ ਦੇ ਵਿੱਚ ਜਿਹੜੇ ਰਿਸ਼ਤਿਆਂ ਦੀ ਅਪਣੱਤ ਸੀ ਉਹ ਕਿੰਨੀ ਸੱਚੀ ਸੁੱਚੀ ਅਤੇ ਕਿੰਨੀ ਠੋਸ ਸੀ। ਅੱਜ ਦੇ ਰਿਸ਼ਤੇ ਬਹੁਤ ਕਮਜ਼ੋਰ ਹੋ ਚੁੱਕੇ ਨੇ, ਬਹੁਤ ਹੀ ਜਿਹੜੀ ਹੈਗੀ ਹੈ ਸਾਡੇ ਸਹਿਣਸ਼ੀਲਤਾ ਉਹ ਘੱਟ ਚੁੱਕੀ ਹੈ, ਅਤੇ ਅਸੀਂ ਆਪਣਾ ਰਿਸ਼ਤਾ ਤੋੜਨ ਲੱਗੇ ਜਾਂ ਇੱਕ ਦੂਜੇ ਨਾਲ ਤੋੜ ਵਿਛੋੜਾ ਕਰਨ ਲੱਗੇ ਬਾਹਲਾ ਸੋਚਦੇ ਨਹੀਂ। ਕਈ ਵਾਰ ਉਹ ਕਦਮ ਜੋ ਚੁੱਕਦੇ ਹਾਂ ਅਸੀਂ ਗਲਤ ਵੀ ਹੁੰਦਾ। ਇਵੇਂ ਆਪਾਂ ਗੱਲ ਕਰਦੇ ਹਾਂ ਪਤੀ ਪਤਨੀ ਜਿਹੜੇ ਹੁੰਦੇ ਆ ਉਹ ਜਵਾਨੀ ਵਿੱਚ ਲੜ ਲੜ ਕੇ ਜਿਹੜਾ ਇੱਕ ਦੂਜੇ ਨਾਲ ਬੁੱਢੇ ਹੋ ਜਾਂਦੇ ਆ, ਅਤੇ ਪਰ ਜਦੋਂ ਉਹਨਾਂ 'ਤੇ ਬੁਢਾਪਾ ਆ ਜਾਂਦਾ ਹੈ ਤਾਂ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਜਵਾਨੀ ਵਾਲੇ ਦਿਨ, ਉਹ ਸਾਡਾ ਨਵਾਂ ਨਵਾਂ ਰਿਸ਼ਤਾ ਕਿੰਨਾ ਹੁਸੀਨ ਸੀ, ਕਿੰਨੇ ਹੁਸੀਨ ਸਨ ਉਹ ਪਲ ਜਿਹੜੇ ਅਸੀਂ ਇੱਕ ਦੂਜੇ ਨਾਲ ਲੜ ਲੜ ਕੇ ਗੁਜ਼ਾਰ ਦਿੱਤੇ। ਬੁਢਾਪੇ ਵਿੱਚ ਜਦੋਂ ਕੋਈ ਪੁੱਛਣ ਵਾਲਾ ਨਹੀਂ ਰਹਿੰਦਾ ਤਾਂ ਪਤਨੀ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਪਤੀ ਦੀ ਉਹਦੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਸੀ, ਅਤੇ ਪਤੀ ਨੂੰ ਵੀ ਇਹੀ ਅਹਿਸਾਸ ਹੁੰਦਾ ਹੈ ਕਿ ਉਸ ਦੀ ਪਤਨੀ ਉਸ ਲਈ ਕੀ ਹੈ। ਜਵਾਨੀ ਵਿੱਚ ਭੋਰਾ ਜਿੰਨੀ ਵੀ ਤਕਲੀਫ ਹੋਣ 'ਤੇ ਪਤਨੀ ਆਪਣਾ ਬੈਗ, ਝੋਲਾ ਜਾਂ ਅਟੈਚੀ ਚੁੱਕ ਕੇ ਆਪਣੇ ਪੇਕਿਆਂ ਨੂੰ ਚਲੀ ਜਾਂਦੀ ਹੈ, ਪਰ ਜਦੋਂ ਬੁਢਾਪਾ ਆ ਜਾਂਦਾ ਹੈ ਤਾਂ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਕੋਈ ਵੀ ਆਪਣਾ ਨਹੀਂ। ਕਿਸੇ ਨੇ ਉਸ ਨੂੰ ਮਜਬੂਰੀ ਦੀ ਵਜ੍ਹਾ ਨਾਲ ਬਰਦਾਸ਼ਤ ਕੀਤਾ ਅਤੇ ਕਿਸੇ ਨੇ ਉਸ ਨੂੰ ਰਿਸ਼ਤਿਆਂ ਦੀ ਵਜ੍ਹਾ ਨਾਲ ਪੇਕਿਆਂ ਦੇ ਵਿੱਚ ਬਰਦਾਸ਼ਤ ਕੀਤਾ, ਅਤੇ ਜੇਕਰ ਉਹਦਾ ਆਪਣਾ ਕੋਈ ਸੀ ਜਾਂ ਕੋਈ ਹੈ ਤਾਂ ਉਹ ਪਤੀ, ਜਿਹਦੇ ਨਾਲ ਉਹ ਪੂਰੀ ਜ਼ਿੰਦਗੀ ਲੜਦੀ ਰਹੀ। ਅਤੇ ਪਤੀ ਨੂੰ ਵੀ ਇਹੀ ਅਹਿਸਾਸ ਜਦੋਂ ਉਸ 'ਤੇ ਬੁਢਾਪਾ ਹੁੰਦਾ ਹੁੰਦਾ ਹੈ ਕਿ ਜੇਕਰ ਉਸਦਾ ਕੋਈ ਦੁੱਖ ਵੰਡਾਉਣ ਵਾਲੀ ਸੀ ਤਾਂ ਉਹਦੀ ਪਤਨੀ ਹੀ ਸੀ, ਜਿਸ ਨਾਲ ਲੜ ਲੜ ਕੇ ਉਹਨੇ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ। ਅਤੇ ਉਹ ਹਸੀਨ ਪਲ ਜਿਹੜੇ ਉਸਨੇ ਹੱਸਦਿਆਂ ਖੇਡਦਿਆਂ ਜਾਂ ਇੱਕ ਦੂਜੇ ਨਾਲ ਖੁਸ਼ੀ ਖੁਸ਼ੀ ਮਨਾਉਂਦਿਆਂ ਹੋਇਆਂ ਗੁਜ਼ਾਰਨੇ ਸੀ, ਉਹ ਇੱਕ ਦੂਜੇ ਨਾਲ ਲੜਾਈ ਝਗੜੇ ਵਿੱਚ ਹੀ ਬੀਤ ਗਏ। ਅਤੇ ਜਦੋਂ ਪਤੀ ਪਤਨੀ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਉਹ ਉਹਨਾਂ ਦਾ ਜੋ ਰਿਸ਼ਤਾ ਸੀ ਇੱਕ ਦੂਜੇ ਨਾਲ ਲੜ ਲੜ ਕੇ ਗੁਜ਼ਾਰ ਦਿੱਤਾ ਅਤੇ ਇੱਕ ਦੂਜੇ ਨਾਲ ਲੜਦੇ ਲੜਦੇ ਹੀ ਉਹ ਬੁੱਢੇ ਹੋ ਗਏ, ਤਾਂ ਉਹ ਸਮਾਂ ਸਾਡੇ ਹੱਥਾਂ ਵਿੱਚੋਂ ਖਿਸਕ ਚੁੱਕਿਆ ਹੁੰਦਾ ਹੈ, ਜੋ ਵਾਪਸ ਨਹੀਂ ਆ ਆ ਸਕਦਾ। ਜਿਵੇਂ ਭਾਈ ਵੀਰ ਸਿੰਘ ਜੀ ਦਾ ਕਥਨ ਹੈ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਸੋ ਦੋਸਤੋ, ਜੇਕਰ ਕਿਸੇ ਦੇ ਵੀ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਕੋਈ ਕੜਵਾਹਟ ਜਾਂ ਕੋਈ ਮਨਮੁਟਾਵ ਜਾਂ ਕੋਈ ਰਿਸ਼ਤਿਆਂ ਦੇ ਵਿੱਚ ਤਕਰਾਰ ਹੈ ਤਾਂ ਉਸ ਨੂੰ ਤੁਸੀਂ ਅੱਜ ਹੀ ਠੀਕ ਕਰਨ ਦੀ ਕੋਸ਼ਿਸ਼ ਕਰੋ। ਅੱਜ ਹੀ ਆਪਣੀ ਜਿਹੜੀ ਪਤੀ ਪਤਨੀ ਦੀ ਇੱਕ ਸੋਹਣੀ ਲਾਈਫ ਹੈ, ਜੋ ਇਸ ਧਰਤੀ ਦਾ ਸਵਰਗ ਕਹੀ ਜਾਂਦੀ ਹੈ, ਅਤੇ ਉਸ ਨੂੰ ਅੱਜ ਹੀ ਆਪਣੀ ਜ਼ਿੰਦਗੀ ਇਹ ਜਿਉਣੀ ਸ਼ੁਰੂ ਕਰੋ, ਅਤੇ ਕਿਤੇ ਇਹ ਨਾ ਹੋਵੇ ਬੁਢਾਪੇ ਵਿੱਚ ਜਾ ਕੇ ਤੁਹਾਨੂੰ ਇਹ ਕਹਿਣਾ ਪਵੇ ਕਿ ਕਾਸ਼ ਮੈਂ ਐਂ ਕੀਤਾ ਹੁੰਦਾ, ਕਾਸ਼ ਮੈਂ ਇੰਝ ਕਰ ਲੈਂਦਾ ਹੁੰਦਾ ਅਤੇ ਕਾਸ਼ ਇਹ ਨਾ ਹੁੰਦਾ। ਸੋ ਦੋਸਤੋ, ਉਸ ਸਮੇਂ ਤੁਹਾਡੀ ਲਾਈਫ ਦੇ ਵਿੱਚ ਕਾਸ਼ ਦੀ ਕੋਈ ਮਹੱਤਤਾ ਨਹੀਂ ਰਹਿਣੀ। ਜਿਹੜਾ ਪਲ ਤੁਹਾਡੇ ਹੱਥਾਂ 'ਚੋਂ ਲੰਘ ਗਿਆ, ਉਹ ਮੁੜ ਕੇ ਨਹੀਂ ਆਉਣਾ। ਸੋ ਆਪਣੀ ਲਾਈਫ ਨੂੰ, ਆਪਣੇ ਪਤੀ ਪਤਨੀ ਦੇ ਰਿਸ਼ਤੇ ਨੂੰ ਸੁਧਾਰੋ। ਐਵੇਂ ਨਿੱਕੀ ਮੋਟੀ ਗੱਲ 'ਤੇ ਤੁਸੀਂ ਕਿਸੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਹੋਰ ਨੂੰ ਬੁਲਾ ਕੇ ਆਪਣੇ ਰਿਸ਼ਤਿਆਂ ਨੂੰ ਹੋਰ ਕਮਜ਼ੋਰ ਨਾ ਕਰੋ। ਸੋ ਦੋਸਤੋ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਕੋਈ ਮੈਂ ਬਾਹਲਾ ਬੁੱਧੀਜੀਵੀ ਨਹੀਂ ਹਾਂ। ਅਤੇ ਪਰ ਕਈ ਵਾਰ ਕੀ ਹੁੰਦਾ ਹੈ ਕਿ ਆਪਣਾ ਦਿਲ ਕਰਦਾ ਹੁੰਦਾ ਵੀ ਆਪਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜਾਂ ਆਪਣੇ ਫੇਸਬੁੱਕ 'ਤੇ ਜੁੜੇ ਦੋਸਤਾਂ ਨਾਲ ਦੋ ਚਾਰ ਗੱਲਾਂ ਕਰੀਏ ਅਤੇ ਉਹ ਮਨ ਦੇ ਜਿਹੜੇ ਬਲਬਲੇ ਹੁੰਦੇ ਆ ਉਹ ਸ਼ਾਂਤ ਹੋ ਜਾਂਦੇ ਆ। ਅਤੇ ਸੋ ਦੋਸਤੋ, ਇਹ ਬੇਨਤੀ ਪ੍ਰਵਾਨ ਕਰਿਓ, ਆਪਣੇ ਰਿਸ਼ਤੇ 'ਚ ਹੋਰ ਸੁਧਾਰ ਕਰਦੇ ਹੋਏ ਆਪਣੀ ਜ਼ਿੰਦਗੀ ਨੂੰ ਹੱਸਦੇ ਖੇਡਦੇ ਬਿਤਾਓ। ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਅਖੀਰ 'ਤੇ ਆਪਾਂ ਇਹੀ ਕਹਿੰਦੇ ਹੁੰਦੇ ਹਾਂ ਕਿ ਜ਼ਿੰਦਗੀ ਜਿੰਦਾਬਾਦ।